ਇਹ ਵੀ ਵੱਧ ਘੱਟ ਹੈ।
ਦੇ ਦੋਗੇ ਚਾਹ ਕਰਕੇ? ਓ ਕੈਮਰਾ ਔਨ ਕਰ ਲਿਆ, ਉੱਥੇ ਬੋਲਤੀ ਬੰਦ।
Hello hello hello.
Hello hello. ਧੁੱਪ ਤਾਂ ਬਹੁਤ ਸੋਹਣੀ ਲੱਗੀ ਆ ਤੇ ਮੈਂ ਧੁੱਪ ਲੈ ਵੀ ਲਈ, ਖਾ ਵੀ ਲਈ, ਕੀ ਕਹਿੰਦੇ ਹੁੰਦੇ ਇਹਨੂੰ, ਸਨਬਾਥ।
ਟੀਵੀ ਲਈ।
ਤੇ ਹੁਣ ਧੁੱਪੇ ਉੱਠਣ ਨੂੰ ਜੀ ਨਹੀਂ ਕਰਦਾ, ਇੰਨੀ ਠੰਡੀ ਹਵਾ ਲੱਗਦੀ ਹੈ ਇੱਥੇ, ਮੇਰੇ ਕੰਨ ਠਰ ਗਏ। ਮੈਂ ਪਰਮ ਨੂੰ ਕਿਹਾ ਮੈਨੂੰ ਦੇ ਦੇ ਭਾਈ ਸ਼ਾਲ।
ਬਟਾ ਦਾ ਮੀਂਹ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
अल्लाह आपको सब कुछ को खुश रखे, अल्लाह सबके ऊपर मेहर बनाए रखे।
ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰ ਲਿਆ। ਵਲੌਗ ਤਾਂ ਮੈਂ ਸਵੇਰੇ ਸ਼ੁਰੂ ਕਰਿਆ ਸੀ, ਫਿਰ ਮੈਂ ਉਦੋਂ ਬਾਅਦ ਤੁਹਾਨੂੰ ਮਿਲੇ ਨਹੀਂ। ਅੱਜ ਮੈਂ ਤੁਹਾਨੂੰ ਸਾਰਾ ਕੰਮ ਲੇਟ ਆ, ਭਾਂਡੇ ਮਾਂਜਣੇ ਆ ਹਾਲੇ, ਬਸ ਅੱਜ ਧੁੱਪੇ ਖਾਧੀ ਆ। ਆ ਤੇ ਫੇਰ ਕੀ ਹੁੰਦਾ, ਦਿਖਾ ਦੇ। ਅਜੇ ਜਰਾਬਾਂ ਤੇ ਮੌਜ ਮਾਰ ਲੈਣੀਆਂ ਨੇ, ਜਰਾਬਾਂ ਨਹੀਂ ਲੈਣੀਆਂ ਮੁੰਡੇ ਦੀਆਂ, ਜਰਾਬਾਂ ਨਾ ਲੈ।
ਹੁਣ ਤਾਂ ਕੋਣੀ ਆ।
हम लूट खो करता है, हम डाकू है।
ਹੁਣ ਕਰ ਲੁੱਟ ਖੋ ਕਰ। ਆ ਫੋਨ ਸੁੱਟਤਾ ਮੇਰਾ, ਓਏ ਅੰਨੀ ਦੇ ਫੋਨ ਮਾਰਿਆ ਤੇ ਭਗਾ ਕੇ। 6 ਨੰਬਰ ਨੇ, ਛੋਟੀਆਂ ਹੋਣਗੀਆਂ ਤੇਰੇ, ਇਹ ਨਹੀਂ ਆਉਣਗੀਆਂ।
ਕਿਉਂ ਮੰਨਦੇ ਹੋ?
ਆ ਜਿਹੜੀ ਪਾਈਆਂ ਹੋਈਆਂ ਨੇ, ਇਹ ਕੈ ਨੰਬਰ ਨੇ ਦਿਖਾਈ? ਆ ਦੇ ਲੈ, ਉਹ ਛੋਟੀਆਂ ਨੇ, ਉਹ 8 ਨੰਬਰ ਆ। ਆਏ ਹਾਏ, ਕਰਤਾ ਉਹੀ ਕੰਮ।
ਫਿਰ ਮੈਂ ਐਕਸਚੇਂਜ ਕਰ ਲਿਆ ਉਹਨਾਂ ਨੇ ਜਾਇਆ
ਮੈਂ ਉਹਨੂੰ ਕਿਹਾ ਨਾਲੇ।
ਲੈ 6 ਨੰਬਰ ਲਿਆ ਤੀ। ਆ ਜਿਹੜੀਆਂ ਤੂੰ ਪਾਈ ਫਿਰਦਾ ਇਹ 8 ਨੰਬਰ ਨੇ, ਯਾਰ ਦੇ 8 ਨੰਬਰ ਜਰਾਬ ਆਉਂਦੀ ਆ।
ਹੈ। ਫਿਰ ਮੈਂ ਐਕਸਚੇਂਜ ਕਰ ਲਿਆ ਨਾ,
ਚੱਲ ਕੋਈ
ਤੈਂ ਜਾਣਾ ਤੇਰੇ
ਜਾਇਆ ਉਹਨਾਂ
ਹੋਰ।
ਕਿਉਂ ਵੀਲ ਉਹ ਥੋੜਾ ਖਾਲੀ
ਗੇੜਾ ਲੱਗ ਜੂ। ਉਹ ਵੀ ਤਾਂ ਲਾਉਣਾ ਹੀ ਕਹਾਣੇ ਨਾਲ ਗੇੜਾ ਲੱਗ ਜੂ।
ਕਿਉਂ ਤੋਰਾ।
ਮਤਲਬ ਮੈਂ ਜਰਾਬਾਂ ਮੋੜੇ ਉਹਨਾਂ ਸਪੈਸ਼ਲ ਜਾ ਕੇ ਛੋਟੀਆਂ।
ਜਿਹੜੀ 2 ਨੰਬਰ ਉਧਰੋਂ ਵੀ 2 ਨੰਬਰ ਤੇ ਖੜੀ ਆ ਗੱਡੀ, ਇਧਰੋਂ ਵੀ 2 ਨੰਬਰ ਤੇ ਗੱਡੀ ਖੜੀ ਆ, ਉਹ ਤੇ ਜਾ ਸਕਦਾ।
ਕੋਈ ਨਾ, ਮੈਂ ਆਪੇ ਮੋੜ ਆਊ।
ਹਾਏ, ਅੱਗੇ ਥੋੜਾ ਜਿਹਾ ਅੱਗੇ ਜਾ।
ਓਹੋ
ਮੈਂ ਉਹਨੂੰ ਕਿਹਾ ਨਾਲੇ, ਮੈਂ ਕਿਹਾ ਛੋਟੀਆਂ ਹੋਣਗੀਆਂ।
ਓਹੋ,
ਚੱਲ ਦਿਖਾਓ ਇਹ, ਮੈਂ ਪਾ ਲੂੰਗੀ, ਮੈਂ ਪਾ ਲੂੰਗੀ ਇਹ 6 ਨੰਬਰ।
ਚੱਲ ਕੋਈ ਗੱਲ ਨਹੀਂ, ਮੈਂ ਐਕਸਚੇਂਜ ਕਰਿਆ ਨਾ।
ਹੋਰ ਤੂੰ ਪਾ ਲੇਂਗੀ।
ਇੱਕ ਹਜ਼ਾਰ ਨੂੰ ਪੈਂਟ ਲਿਆਂਦੀ ਆ,
ਹਟ ਹਟ, ਪਤਾ ਸੋਨੇ ਦੀ ਆ, ਸੋਨੇ ਦੀ ਆ।
ਪੈਂਟ ਉਹਦੇ ਸਕੂਲ ਵਾਲੀ ਪੈਂਟ ਲਿਆਂਦੀ ਆ। ਤੇ ਸਕੂਲ ਵਾਲੀਆਂ ਪੈਂਟਾਂ ਦੇਖਿਓ ਫਟਦੀਆਂ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਉਹ ਹੋ ਜਾਂਦੀਆਂ ਆ, ਉੱਚੀਆਂ ਹੋ ਜਾਂਦੀਆਂ ਨੇ। ਕਿੰਨੀਆਂ ਪਈਆਂ ਨੇ, ਮੈਂ ਜ਼ਹਿਰ ਨੂੰ ਕਹਿੰਦੀ ਹੁੰਦੀ ਆ ਵੀ ਇਹਨਾਂ ਤੂੰ ਦੇ ਦੇ। ਹੁਣ ਵੀ ਅੱਜ ਵੀ ਉਹਦੇ ਸਕੂਲੋਂ ਮੈਸੇਜ ਆਇਆ ਹੋਇਆ ਸੀਗਾ ਵੀ ਜਿਹੜੇ ਸਰਦੀਆਂ ਵਾਲੇ ਕੱਪੜੇ ਆ ਤੁਸੀਂ ਨਹੀਂ ਪਾਉਂਦੇ, ਉਹਨਾਂ ਦੀ ਮਤਲਬ ਹਾਲਤ ਵਧੀਆ ਆ, ਵੀ ਉਹ ਤੁਸੀਂ ਕਿਸੇ ਨੂੰ ਦਾਨ ਕਰਨੇ ਆ ਤਾਂ ਸਾਨੂੰ ਦੇ ਦਿਓ, ਵੀ ਉਹਨਾਂ ਨੇ ਕਿਤੇ ਦਾਨ ਕਰਨੇ ਹੋਣਗੇ ਸਕੂਲ ਵਾਲਿਆਂ ਨੇ, ਹਨਾ।
ਸਕੂਲ ਵਾਲੇ ਬਹੁਤ ਖਰਾਬ ਨੇ, ਅੱਗੇ ਵੇਚ ਦੇਣੇ ਉਹਨਾਂ ਨੇ।
ਮੈਂ ਜ਼ਹਿਰ ਨੂੰ ਕਿਹਾ ਲੈ ਜਾ, ਕਹਿੰਦਾ ਮੈਂ ਨੀ ਲੈ ਕੇ ਜਾਣੇ ਹੈਗੇ, ਕਹਿੰਦਾ ਉੱਥੇ ਨਿਆਣੇ ਲੈ ਕੇ ਆਉਣਗੇ, ਮੈਂ ਕਿਹਾ ਬੈਗ ਚੱਕੂਗਾ ਉੱਥੇ, ਮੈਂ ਅੱਡ ਕੱਪੜੇ ਚੱਕੂ, ਜ਼ਹਿਰ ਦੇ ਤਾਂ ਵਾਧੂ ਕੱਪੜੇ ਪਏ ਨੇ। ਮੈਂ ਪਿਛਲੇ ਸਾਲ ਮੈਂ ਜ਼ਹਿਰ ਨੂੰ 2 ਲੋਰਾਂ ਲਿਆਂਦੀਆਂ, ਉਹ ਦੋਏ ਨਹੀਂ ਉਹਦੇ ਆਉਂਦੀਆਂ ਹੈਗੀਆਂ, ਨਵੀਆਂ ਪਈਆਂ ਨੇ ਬਸ, ਉਹਨੇ ਕੀ 1-2 ਵਾਰ ਪਾਈਆਂ ਹੋਣੀਆਂ ਨੇ, ਛੋਟੀਆਂ ਹੋ ਗਈਆਂ, ਉਹਦੇ ਆਉਂਦੀਆਂ ਨੇ।
ਉਹਨਾਂ ਨੇ ਤਾਂ ਅੱਗੇ ਵੇਚ ਦੇਣੇ ਆ। ਕਿਹੜੀਆਂ ਲੋਰਾਂ?
ਉਹ ਹੈਗੀਆਂ ਤਾਂ ਉਹੀ ਦੇਸੀ ਜਿਹਾ, ਪਰ ਪਿਛਲੇ ਸਾਲ ਤੇਰਾ ਡੈਡੀ ਨਵੀਆਂ ਦੁਕਾਨ ਤੇ ਮੈਨੂੰ ਲੈ ਗਿਆ, ਪਤਾ ਨਹੀਂ ਇਹਨੂੰ ਕਦੇ ਕਦੇ ਕੀ ਹੋ ਜਾਂਦਾ, ਸੜੀ ਜਿਹੀ ਦੁਕਾਨ ਤੇ ਲੈ ਵੜਦਾ।
ਨਾ ਫਿਰ ਮੇਰਾ ਸੁਭਾਅ ਵੀ ਮੈਂ ਜਿਹੜੀ ਦੁਕਾਨ ਤੇ ਚਲੀ ਗਈ ਨਾ, ਮੈਂ ਉੱਥੋਂ ਚੀਜ਼ ਲੈ ਕੇ ਆਉਂਗੀ, ਚਾਹੇ ਮੈਨੂੰ ਘਾਟਾ ਪੈ ਜਾਵੇ, ਚਾਹੇ ਮੈਨੂੰ ਘਾਟਾ ਪੈ ਜਾਵੇ, ਚਾਹੇ ਮੈਨੂੰ ਵਾਧਾ ਪੈ ਜਾਵੇ, ਚਾਹੇ ਕੁਛ ਹੋਵੇ।
ਨਾ ਮਾਰ ਲੈ ਕੇ ਮੁੜਿਆ ਵੇ ਦਿਮਾਗ ਪਾਉਣਾ ਚਾਹੀਦਾ।
ਮੈਂ ਇਹ ਨਹੀਂ ਹੈਗਾ ਵੀ ਮੈਂ ਦੁਕਾਨ ਤੋਂ ਅਗਲੇ ਦੇ ਕੱਪੜੇ ਖੁਲਾ ਕੇ ਛੱਡ ਆਈ। ਇਹਨਾਂ ਨੇ ਪਤਾ, ਇਹਨਾਂ ਨੇ ਵੀ ਮੈਨੂੰ ਆਹੀ ਕਹਿ ਕੇ ਲਿਆ, ਚੱਲ ਲੈ ਲਾ ਫਿਰ ਕੀ ਹੋ ਗਿਆ, ਉਮਰ ਵੱਟਾ ਪਰ ਨੂੰ ਹੋਰ ਲੈ ਲਈ। ਇਹਨਾਂ ਨੂੰ ਵੀ ਲੱਗਦਾ ਤਾਂ ਸੀਗਾ ਵੀ ਫਸ ਗਏ ਹਨਾ। ਬੁੜਾ ਦਿਖਾਵਾਂ ਤੁਹਾਨੂੰ, ਤੁਹਾਡਾ ਭਾਈ ਬੁੜਾ ਹੋ ਗਿਆ ਭੈਣੇ।
ਬੁੜੇ ਹੀ ਹੋਣਾ।
ਮੈਂ ਵੀ ਤਾਂ ਬੁੜੀ ਹੋ ਗਈ, ਮੇਰੀ ਤਾਂ ਸ਼ਕਲ ਕਹਿ ਜੀ ਹੋਈ। ਮੈਂ ਤਾਂ ਧੁੱਪ ਪੈਂਦੀ ਇੱਧਰੋਂ ਤਾਂ ਆ ਦੇ ਇੱਧਰੋਂ ਮੈਂ ਬੁਲਾ ਬੁਲਾ ਦੇਖੋ ਕਾਲੀ ਟੋਪੀ
ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂ ਲੱਭਣੇ ਬੀਬਾ।
ਪੇ ਤਿੰਨ ਰੰਗ ਨਹੀਂ ਲੱਭਣੇ।
ਨਾ ਹੁਸ।
ਆ ਦੋ ਹੈਗੇ, ਇੱਕ ਆਦੇ ਆਹ, ਇੱਕ ਉਹਦੇ ਉਹ, ਦੋ ਰੰਗ ਲੱਭ ਗਏ, ਤੀਜਾ ਕਾਲਾ। ਲੈ ਤਿੰਨ ਰੰਗ ਇਹ ਕਹਿੰਦੇ ਲੱਭਣੇ ਨਹੀਂ, ਮੈਂ ਤਿੰਨ ਰੰਗ ਲੱਭ ਤੇ ਹੈ। ਆ ਤਿੰਨ ਰੰਗ ਇੱਥੇ ਵੀ ਨੇ, ਮੈਂ ਲੱਭ ਦਿੰਦੀ ਆ, ਲੱਭ ਦਿੰਦੀ ਮੈਂ ਤਿੰਨ ਰੰਗ, ਬਲੂ, ਵਾਈਟ, ਬਲੈਕ, ਤਿੰਨ ਰੰਗ ਲੱਭ ਤੇ ਮੈਂ। ਹੁਸਨ ਜਵਾਨੀ ਤੇ ਮਾਪੇ, ਬੜੀ ਫਿਲਮ ਚੱਲੀ ਸੀ ਨਾ ਇਹ। ਹੁਣ ਗਾਣਾ ਕਿੰਨਾ ਚੱਲਦਾ ਹਰਭਜਨ ਮਾਨ ਦਾ,
ਹੂੰ। ਕਿਹੜਾ? ਪਤਾ ਨੀ।
ਲੋਕ ਗੀਤ ਦੇ ਵਰਗਿਆ ਲੰਮਿਆ ਲੰਜਿਆ ਵੇ, ਆ ਚਾਰ ਕਲੈਣਾ ਸਾਡੇ ਨਾਂ ਦੀਆਂ ਗਾ ਦੇਵੇ।
ਵਧੀਆ।
ਹੈਂ,
ਠੰਡ ਨੇ ਜ਼ੋਰ ਫੜ ਲਿਆ ਅੱਜ, ਠੰਡੀ ਹਵਾ ਚੱਲ।
ਤੁਹਾਡੀ ਰੀਲ ਵਾਇਰਲ ਹੋ ਗਈ।
ਵਧੀਆ, ਵਧਾਈਆਂ
ਹਾਏ ਓ ਰੱਬ ਖੈਰ ਕਰੇ, ਠੰਡ ਲੱਗੀ ਆ ਬਹੁਤ ਜ਼ਿਆਦਾ ਪੈਣ, ਹਾਏ ਓ ਰੱਬ ਖੈਰ।
ਸਾਰਿਆਂ ਨੂੰ, ਵਧਾਈਆਂ ਭੈਣ ਭਾਈਆਂ। ਸਤਿ ਸ੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ, ਹੋਰ ਠੰਡ ਤੋਂ ਬਚੇ ਹੋਵੋਗੇ।
ਠੰਡ ਸੱਚੀ ਨਾ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ।
ਬਹੁਤ ਠੰਡ ਆ, ਅੱਧੇ ਨਿਆਣਿਆਂ ਨੂੰ ਛੁੱਟੀ ਹੋ ਗਈ ਸੀ, ਅੱਧਿਆਂ ਨੂੰ ਹੋ ਗਈ ਸੀ।
ਉਹ ਅੱਧੇ ਨੂੰ ਨਹੀਂ ਹੋਈ, ਫਸਟ ਰਾਉਂਡ ਹੋ ਗਿਆ ਛੋਟਿਆਂ ਨੂੰ।
ਆਹ ਛੋਟਿਆਂ ਨੂੰ, ਬੜੇ ਤਾਂ ਗਰਾਊਂਡ 'ਚ ਬੈਠੇ ਸੀ।
ਤੁਸੀਂ ਅੱਛਾ ਸਕੂਲ ਜਾ ਕੇ ਹਜ਼ਾਰ ਦੀ ਫੀਸ ਪੇ ਕਰਕੇ ਆਏ ਨੇ ਅੱਜ।
ਉਹ ਮੈਂ ਫੀਸ ਪੇ ਕਰਕੇ ਆਇਆ, ਮੈਂ ਕਿਹਾ ਫੀਸ ਜੋੜ ਲਈ ਦੀ ਆ, ਫੇਰ ਚੱਲ ਜਾਂਦੀ ਆ।
ਫੀਸਾਂ ਦਿਲ ਹੋਣ ਦੇ ਨਿਆਣੇ ਹਨਾ ਵੀ ਮਤਲਬ ਮਾਪਿਆਂ ਨੂੰ ਇਹ ਫਿਕਰ ਹੁੰਦੀ ਆ ਬੱਚਿਆਂ ਦੀ ਫੀਸ ਭਰਨ ਦੀ।
ਅੱਜ ਦਾ ਵੀ ਭੱਜ ਗਈ।
ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਜਦੋਂ ਮੈਂ ਪ੍ਰਾਇਮਰੀ ਸਕੂਲੇ ਪੜ੍ਹਦੀ ਹੁੰਦੀ ਸੀ, ਸਾਡਾ ਮਾਸਟਰ ਐਸਾ ਵੈਸੇ ਸੀਗਾ, ਉਹ ਸ਼ਰਾਬੀ ਸੀਗਾ। ਮੈਨੂੰ ਹੁਣ ਜਾਣੀ ਹੁਣ ਆਉਂਦਾ ਵੀ ਸਾਰੇ ਪਿੰਡ ਨੇ ਰਲ ਕੇ ਜਾਂ ਸਾਡੇ ਆਪਦੇ ਮੰਮੀ ਡੈਡੀ ਨੇ ਸਾਨੂੰ ਉਸ ਸ਼ਰਾਬੀ ਮਾਸਟਰ ਦੇ ਹਵਾਲੇ ਕੀਤਾ ਹੋਇਆ ਸੀਗਾ, ਜਿਹੜਾ ਕਿ ਸਾਰੇ ਪਿੰਡ ਨੂੰ ਪਤਾ ਸੀ ਵੀ ਇਹ ਸ਼ਰਾਬ ਪੀਂਦਾ ਹੈ ਹਨਾ। ਵੀ ਉਹ ਸਾਨੂੰ ਤੀਏ ਇੱਕ ਦਿਨ ਕਹਿ ਦਿੰਦਾ ਸੀ, ਜਾਓ ਬੱਚਿਓ ਫੀਸ ਲੈ ਕੇ ਆਓ, ਕੋਈ ਅੱਖਰ ਨਹੀਂ ਪੜ੍ਹਾਉਣਾ ਕੋਈ, ਮਤਲਬ ਪਹਿਲੀ ਜਮਾਤ ਤੋਂ, ਪਹਿਲੀ ਕੱਚੀ ਤੋਂ ਲੈ ਕੇ ਪੰਜਵੀਂ ਤੱਕ ਸਾਨੂੰ ਕੋਈ ਅੱਖਰ ਨਹੀਂ ਪੜ੍ਹਾਇਆ ਗਿਆ। ਜਮਾਂ ਹੀ ਜਮਾਂ ਹੀ ਜਮਾਂ ਨਹੀਂ।
ਜਿਵੇਂ ਵੀ 5-10 ਪੈਸੇ ਹੁੰਦੇ ਸੀਗੇ ਅੱਗੇ।
ਫੀਸ?
ਹਾਂ, ਫੀਸ।
ਹਾਂ ਲੈ ਮੈਂ ਫੀਸ ਦੀ ਗੱਲ ਦੱਸਦੀ ਆ।
ਜਿਵੇਂ ਵੀ ਆਪਾਂ ਪ੍ਰਾਇਮਰੀ ਸਕੂਲ ਚ ਲੱਗੇ 5 ਪੈਸੇ ਜਾਂ 10 ਪੈਸੇ।
ਹਾਂ, 10 ਪੈਸੇ ਦਸ ਹੀ
ਇਹ 10 ਪੈਸੇ ਵੀ ਮਸਾਂ ਜੁੜਦੇ ਸੀ, 5 ਪੈਸੇ ਵੀ ਮਸਾਂ ਜੁੜਦੇ ਸੀ।
ਮਸਾਂ। ਹਾਂ ਹਾਂ, ਫਰਿੱਜ 'ਚ ਦੁੱਧ ਨਹੀਂ ਹੋਣਾਗਾ, ਦੁੱਧ ਡਬੂਏ 'ਚ ਵਾਲੀ ਦਿੱਤਾ। ਕੌਲੀ ਨਾ ਪਾ ਲੈ ਹੁਣ ਤੂੰ ਗੜਬੀ ਭਰ ਕੇ।
ਦੋ ਕੌਲੀਆਂ ਪਾ ਲਾ।
ਪਾ ਲੈ ਦੋ ਤਿੰਨ ਕੌਲੀਆਂ ਇੱਥੋਂ ਪਾ ਲੈ ਵੀਰਾ ਬਣ ਕੇ।
ਇਹ ਮੈਂ ਤੁਹਾਨੂੰ ਫੀਸ ਦੀ ਗੱਲ ਦੱਸਦੀ ਭਾਈ, ਉਹ ਮਾਸਟਰ ਨੇ ਸਾਨੂੰ ਨਾ ਤੀਏ ਕੁ ਦਿਨ ਕਹਿ ਦੇਣਾ ਵੀ ਮਤਲਬ ਉਹ ਤੀਏ ਕੁ ਦਿਨ ਸਾਨੂੰ ਕਹਿ ਹੀ ਦਿੰਦਾ ਤੀ, ਜਵਾਕੋ ਫੀਸ ਲੈ ਕੇ ਆਓ। ਜੇ ਅਸੀਂ ਕਹਿ ਦੇਣਾ ਮਾਸਟਰ ਜੀ ਅਸੀਂ ਤਾਂ ਦਿੱਤੀ ਹੋਈ ਆ, ਤੁਸੀਂ ਬਹਿ ਜਾਓ, ਤੁਸੀਂ ਨਹੀਂ ਦਿੱਤੀ ਤੁਸੀਂ ਲੈ ਕੇ ਆਓ। ਭਾਈ ਇੱਕ ਨੇ ਉਹ ਨਾ ਸਾਨੂੰ ਨੇ ਅਸੀਂ ਘਰੇ ਆ ਗਏ, ਸਾਡੇ ਮੇਰਾ ਜਿਹੜਾ ਬੜਾ ਤਾਇਆ ਸੀ ਉਹਨੂੰ ਬਾ ਕਹਿੰਦੇ ਹੁੰਦੇ ਸੀ ਨਾ, ਅਸੀਂ ਆ ਕਹਿਣਾ ਬਾ ਸਕੂਲੇ ਮਾਸਟਰ ਨੇ ਫੀਸ ਮੰਗੀ ਆ। ਉਹਨੇ ਕਹਿਣਾ ਤੁਹਾਡਾ ਰੋਜ਼ ਦਾ ਹੀ ਕੰਮ ਆ, ਹੈ ਦਿੱਤੀ ਤਾਂ ਹੋਈ ਆ। ਜੋ ਵੀ ਉਹਦੀ ਜੇਬ 'ਚ ਹੋਣੀ ਪੰਜੀ ਦਸੀ ਉਹਨੇ ਸਾਨੂੰ ਕੱਢ ਕੇ ਦੇ ਦੇਣੀ, ਅਸੀਂ ਜਾ ਕੇ ਮਾਸਟਰ ਨੂੰ ਦੇ ਦੇਣੀ, ਮਾਸਟਰ ਨੇ ਖੁਸ਼, ਉਹਦਾ ਅਧੀਆ ਪਊਆ ਆ ਜਾਂਦਾ ਹੋਣਾ ਹਨਾ। ਤੇ ਇੱਕ ਵਾਰੀ ਭਾਈ ਇੱਕ ਨੇ ਹਨਾ ਮਾਸਟਰ ਸਾਡੇ ਘਰੇ ਆਪ ਆ ਗਿਆ ਹਨਾ, ਵੀ ਔਕਣੇ ਸਾਡਾ ਹਨਾ, ਅਸੀਂ ਘਰੇ ਸਾਰੇ ਇਕੱਠੇ ਰਹਿੰਦੇ ਸੀਗੇ, ਵੱਡਾ ਸਾਰਾ ਸਾਡਾ ਘਰ ਸੀ, ਅਸੀਂ ਉੱਥੇ ਫਿਰੇ, ਮਾਸਟਰ ਸਾਡੇ ਘਰੇ ਆ ਗਏ ਨਾ, ਕਹਿੰਦਾ ਲੰਬੜਦਾਰਾ ਲੰਬੜਦਾਰਾ ਨਿਆਣੇ ਦੀ ਫੀਸ ਰਹਿੰਦੀ ਆ। ਵੀ ਬਾ ਕਹਿੰਦਾ ਹਾਲੇ ਕੱਲ੍ਹ ਤਾਂ ਮੈਂ ਫੀਸ ਭਰਾ ਕੇ ਹਟਿਆ ਹਨਾ ਨਿਆਣਿਆਂ ਦੀ, ਵੀ ਕੱਲ੍ਹ ਤਾਂ ਲੈ ਕੇ ਗਏ ਨੇ ਨਿਆਣੇ ਹਾਲੇ।
ਅੱਗੇ ਕਿਹੜਾ ਕੋਈ ਰਸੀਦ।
ਕਹਿੰਦਾ ਚੱਲ, ਹਾਂ ਗੱਲ ਤਾਂ ਸਹੀ, ਅੱਗੇ ਕਿਹੜਾ ਕੋਈ ਰਸੀਦ ਹੁੰਦੀ ਸੀ ਨਾ, ਹੁਣ ਜੈਲੋ ਮਿਲਦੀ ਆ, ਹੁਣ ਪਿੰਕ ਪਿੰਕ ਵੀ ਮਿਲਦੀ ਆ, ਜੈਲੋ ਵੀ ਮਿਲਦੀ ਆ ਹਨਾ, ਹੁਣ ਕਿਹੜੀ ਮਿਲਦੀ ਆ?
ਜਿੰਨੇ ਮਰਜ਼ੀ ਵਾਰ ਲੈ ਲਓ। ਚਿੱਟੀ ਮਿਲ, ਪਹਿਲਾਂ ਪੀਲੀ ਮਿਲਦੀ।
ਹੁਣ ਵਾਈਟ ਹੋ ਗਈ ਹਨਾ। ਤੇ ਭਾਈ ਬਾ ਨੇ ਕੀ ਕੀਤਾ, ਬਾ ਨੇ ਗੀਜੇ 'ਚ ਹੱਥ ਮਾਰਿਆ, ਗੀਜੇ 'ਚ ਹੱਥ ਮਾਰ ਕੇ ਕਹਿੰਦਾ ਮੇਰੇ ਕੋਲ ਤਾਂ ਪੰਜੀ ਆ। ਹਾਏ ਓ ਮਾਸਟਰ ਸਾਡਾ ਪੰਜੀ ਵੀ ਲੈ ਗਿਆ, ਪੰਜੀ ਵੀ ਲੈ ਗਿਆ ਸੀ ਸਾਡਾ ਅਮਰਜੀਤ ਮਾਸਟਰ।
ਪੰਜੀ ਉਹ ਬਹੁਤ ਬੜੀ ਸੀ, ਜਿਹਦੇ ਕੋਲ 5 ਪੈਸੇ।
ਦੇਖ ਲਓ ਸ਼ਰਾਬੀ ਦੇ ਹਵਾਲੇ ਕਰਕੇ ਸਾਰਾ ਪਿੰਡ ਆਰਾਮ ਨਾਲ ਸੌਂ ਜਾਂਦਾ ਸੀ, ਆਰਾਮ ਨਾਲ ਕੰਮ ਕਰਦਾ ਫਿਰਦਾ ਸੀ। ਹੁਣ ਦੇਖ ਲੈ, ਹੁਣ ਇੰਨੀ ਵਧੀਆ ਐਜੂਕੇਸ਼ਨ ਆਪਣੇ ਹੈਗੀ ਆ, ਫੇਰ ਵੀ ਫਿਕਰ ਰਹਿੰਦਾ ਬੱਚੇ ਸਕੂਲ ਭੇਜ ਕੇ।
ਹੁਣ ਨਿਆਣੇ ਨੂੰ 5 ਰੁਪਈਏ ਫੜਾ ਦੋ, ਉਹ ਮਾਰੂ ਭਗਾ ਕੇ। ਜੇ ਪੰਜੀ ਦਸੀ ਨਾ ਅੱਗੇ ਜਾਦੂ ਕਰਨ ਵਾਲੇ ਆਉਂਦੇ ਹੁੰਦੇ ਸੀ, ਉਹਨਾਂ ਨੇ ਮੁੱਠੀ 'ਚ ਲੈਣੀ ਦਸੀ, ਐ ਫੂਕ ਮਾਰਨੀ, ਉਹਦੇ ਤੇ ਸਵਾਹ ਜੀ ਬਣਾ ਦੇਣੀ।
ਹਾਂ ਹਾਂ, ਫਿਰ ਉਹ ਦਸੀ ਮੋੜ ਦਿੰਦੇ ਸੀ।
ਹੈਂ, ਉਹ ਕੇਰਾਂ ਸਾਡਾ ਫੁੱਫੜ ਵੀ ਆਇਆ ਹੋਇਆ, ਆਹੋ ਕਹਿੰਦਾ ਤੂੰ ਇਹ ਕਰਦਾ ਕਿ, ਕਹਿੰਦਾ ਇਹ ਤਾਂ ਮੈਂ ਕਰ ਦੂੰ।
ਹਾਂ,
ਉਹਨੇ ਦੋ ਤਿੰਨ ਵਾਰ ਕਰਕੇ ਦੇਖਿਆ, ਉਹ ਤਾਂ ਔਕਣ ਸਵਾਹ ਹੀ ਬਣੀ ਹੋਣੀ।
ਉਹ ਹੁੰਦਾ ਹੀ ਨਹੀਂ, ਉਹਨਾਂ ਦੀ ਹੱਥ ਦੀ ਸਫਾਈ ਹੁੰਦੀ ਆ, ਉਹਨਾਂ ਦੀ ਹੱਥ ਦੀ ਸਫਾਈ ਹੁੰਦੀ।
ਅੱਗੇ ਜਾਦੂ ਦਿਖਾਉਣਾ, ਬੱਚੇ ਨੂੰ ਪੈਸਾ ਖਿਲਾ ਦੇਣਾ, ਉਹਦੇ ਭਾਵੇਂ ਮਗਰੋਂ ਪੈਸਾ ਕੱਢਣਾ ਵੀ ਇੰਨੇ ਪੈਸੇ ਨਿਕਲੇ ਆ।
ਬਚਪਨ ਬਚਪਨ ਹੀ ਆ ਸੱਚੀ ਹੋਈ ਹਨਾ, ਹੁਸਨ ਜਵਾਨੀ ਮਾਪੇ ਨਹੀਂ ਲੱਭਦੇ।
ਬਚਪਨ ਸੀਗੇ। ਅੱਗੇ ਐ ਦੂਰਬੀਨ ਜਿਹੜੇ ਉਹ ਦੇਖਦੇ ਹੁੰਦੇ ਸੀ ਸਿਰ ਤੇ ਲੈ ਕੇ ਫਿਲਮਾਂ, ਹੈਂ, ਐ 10 5 ਪੈਸੇ ਦਾ ਉਹ ਦੇਖਣਾ ਹੁੰਦਾ ਸੀ।
ਉਹ ਮੈਂ ਵੀ ਦੇਖੀ ਆ। ਉਹ ਅਸੀਂ ਉਹ ਮੈਂ ਵੀ ਦੇਖੀ ਆ, ਜਿਹੜੀ ਐਂ ਕਰਕੇ ਨਹੀਂ ਸੀ ਦੇਖਦੇ ਹੁੰਦੇ, ਹਾਂ ਉਹ ਮੈਂ ਵੀ ਦੇਖੀ ਆ।
ਉਹ ਐ ਨਿਆਣਿਆਂ ਨੇ ਭੱਜਣਾ, ਦੇਖ ਲਓ, ਮੇਲਾ ਲੱਗ ਜਾਣਾ।
ਉਹ ਤਾਂ ਦੇਖੀਆਂ ਨੇ।
ਹੁਣ ਦੇਖ ਲਓ ਸਮੇਂ ਦੀ ਆ ਵੀ ਬੰਦਾ ਪਹਿਲਾਂ ਬਚਪਨ, ਫਿਰ ਜਵਾਨੀ, ਫੇਰ ਬੁਢੇਪਾ।
ਸਮਾਂ ਕਿੱਥੋਂ ਤੇ ਕਿੱਥੇ ਚੱਲ ਗਿਆ ਹਨਾ। ਅੱਗੇ ਜੇ ਅੱਗੇ ਜੁਝਾਰ ਟੀਵੀ ਵੱਧ ਦੇਖਦਾ ਸੀ ਜਾਂ ਪਰਮ ਉੱਚੀ ਗਾਣੇ ਲਾਉਂਦਾ ਸੀ, ਅਸੀਂ ਆਪਦਾ ਕੰਮ ਕਰਦੇ ਹੋਏ ਜੇ ਸਾਨੂੰ ਲੱਗਣਾ ਨਾ ਵੀ ਬਾਹਲੇ ਚੱਲਦੇ ਆ, ਅਸੀਂ ਸੁੱਚ ਚੱਕ ਦੇਣੀ। ਅੱਜ ਸਵੇਰੇ ਪਰਮ ਦੇ ਗਾਣੇ ਲਾਏ ਹੋਏ ਹਨਾ, ਮੈਂ ਇਹਨਾਂ ਨੂੰ ਕਿਹਾ ਮੈਂ ਪਰਮ 'ਚ ਕੀ ਆਇਆ ਹਨਾ, ਵੀ ਇੱਕ ਤਾਂ ਕੰਮ ਲੇਟ ਹੋਇਆ ਪਿਆ, ਵੀ ਉੱਤੋਂ ਪਰਮ ਨੇ ਉੱਚੀ ਉੱਚੀ ਗਾਣੇ ਲਾ ਲਏ। ਇਹ ਕਹਿੰਦੇ ਸੁੱਚ ਕੱਟਦਾ, ਮੈਂ ਸੁੱਚ ਨਾਲ ਕੋਈ ਕਨੈਕਸ਼ਨ ਨਹੀਂ ਉਹਦਾ।
ਆ ਸੁੱਚ ਕੱਟ ਦਿੰਦੇ ਆ।
ਜੁਝਾਰ ਨੇ ਟੀਵੀ ਵੱਧ ਦੇਖਣਾ ਤਾਂ ਅਸੀਂ ਸੁੱਚ ਚੱਕ ਦੇਣੀ ਹੈ ਨਾ, ਵੀ ਸੁੱਚ ਚੱਕ ਦੇਣੀ।
ਹੁਣ ਆ ਗਿਆ ਜ਼ਮਾਨਾ ਨੈੱਟ ਦਾ। ਜਿਵੇਂ ਜਿਵੇਂ ਕਹਿੰਦੇ ਨੇ ਫੈਸ਼ਨ ਜ਼ਮਾਨਾ ਹੁਣ।
ਹੁਣ ਮੇਨ ਸੁੱਚ ਨਾਲ ਕੋਈ ਕਿਸੇ ਤਾਲੁਕਾਤ ਨਹੀਂ। ਗੱਲ ਤਾਂ ਸਹੀ ਹੈ। ਉਹ ਵੀ ਜਵਾਨਾ ਸੀ।
ਹੁਣ ਜਿਉਂ ਜਿਉਂ
ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਹਾਏ ਰੱਬਾ, ਸਾਡੇ ਪਿੰਡ ਨੂੰ ਉਹ ਸ਼ਰਾਬੀ ਮਾਸਟਰ ਤੇ ਕੀ ਸੀਗਾ। ਅਬੇ ਮੇਰੇ ਵਰਗੀ ਤੇ ਨਾ ਸ਼ਰਾਬੀ ਮਾਸਟਰ ਕੋ ਪੜ੍ਹ ਕੇ ਵੀ ਵਧੀਆ ਹਨਾ, ਠੀਕ ਆ ਪੜ੍ਹਾਈ ਨੂੰ, ਠੀਕ ਆ।
ਉਹ ਫਿਰ ਮਾਂ ਪਿਓ ਦਾਨ ਕੱਢੀ ਗਿਆ ਤੇਰਾ।
ਹਾਏ, ਉਹਦੀ ਬਾਂਹ ਟੁੱਟੀ ਰਹਿਣੀ, ਬਾਂਹ ਟੁੱਟੀ ਰਹਿੰਦੀ ਸੀ ਪਿੱਛੇ ਬਾਂਹ ਕਰਕੇ ਕਿੰਨੇ ਦਿਨ ਹਨਾ ਉਹ
ਉਹ ਫਿਰ ਗਿਰ ਜਾਂਦਾ ਸੀ, ਉਹੀ ਜੋੜ ਨਿਕਲ ਜਾਂਦਾ ਸੀ।
ਆਉਣਾ ਹੀ ਨਾ, ਸਕੂਲੇ ਨਹੀਂ ਸੀ ਆਉਂਦਾ ਹੁੰਦਾ ਹਨਾ। ਅਸੀਂ ਉੱਕਣੇ, ਮੇਰੇ ਵਾਲਾਂ ਤੇ ਨਾ ਜਾਇਓ ਭਾਈ, ਮੈਨੂੰ ਠੰਡ ਲੱਗਦੀ ਆ, ਵਾਲ ਬੁਲ ਬਾਹ ਨਹੀਂ ਹੁੰਦੇ ਹੈਗੇ, ਬਾਲਾਂਗੇ ਜਾਂ ਧੁੱਪ ਨਿਕਲੂਗੀ। ਸਾਡੀ ਬੀਬੀ ਕਹਿੰਦੀ ਹੁੰਦੀ ਸੀ ਹਨਾ, ਜਿਵੇਂ ਪਰਮ ਨੂੰ ਹਨਾ ਠੰਡ 'ਚ ਹਫ਼ਤੇ 10 ਦਿਨ ਬਾਅਦ ਨਲਾਉਣਾ, ਬੀਬੀ ਨੇ ਕਹਿਣਾ ਘੰਟਾ ਨਾ ਲਾ ਦੀ ਬਾਥਰੂਮ 'ਚ, ਬਥੇਰੀ ਗਰਮੀ ਆਉਣੀ ਆ, ਮਲਿਆ ਜਾਊ ਪਿੰਡਾ, ਬਥੇਰੀ ਮੈਲ ਲੈ ਜੂ ਗਰਮੀ 'ਚ, ਘੰਟਾ ਲਾ ਦੀ, ਕਹਿੰਦਾ ਪਿੰਡੇ ਪਾਣੀ ਪਾ ਕੇ ਨਿਕਲ ਆਈ, ਬਥੇਰਾ ਗਰਮੀ 'ਚ ਦੋ ਦੋ ਵਾਰੀ ਤਿੰਨ ਤਿੰਨ ਵਾਰੀ ਸਿਰ ਬਾਹ ਲੈਣਾ ਆਪਾਂ ਨੇ। ਗਰਮੀ 'ਚ ਤਾਂ ਵਾਧੂ ਵਾਰ ਵਾਹਿਆ ਜਾਂਦਾ ਹਨਾ, ਜਿੰਨੀ ਵਾਰ ਨਹਾ ਲਿਓ ਉਨੀ ਵਾਰੀ ਕੰਘਾ ਮਾਰ ਲੈਂਦਾ ਅਗਲਾ।
ਚਲੋ
ਹੁਣ ਤਾਂ ਬਸ ਅੱਜ ਹੁਣ ਧੁੱਪੇ ਬਹਿ ਗਈ, ਮੇਰਾ ਉੱਠਣ ਨੂੰ ਜੀਅ ਨਹੀਂ ਕੀਤਾ ਹੈਗਾ। ਬਿੱਲ ਆ ਗਿਆ ਬਿਜਲੀ ਦਾ ਇੱਥੇ ਆਇਆ ਆਪਾਂ ਨੂੰ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਲੱਗਿਆ, ਮੈਂ ਤਾਂ ਪਈ ਸੀਗੀ, ਮੈਂ ਤਾਂ ਧੁੱਪੇ ਪੈ ਗਈ ਰੋਟੀ ਖਾ ਕੇ।
ਬਿੱਲ ਤਾਂ ਹਜੇ ਵਧੀਆ ਸਰਕਾਰ ਆ, ਹਜੇ ਤਾਂ ਮੌਜਾਂ ਨੇ।
ਲੈ ਸਰਕਾਰਾਂ ਵਾਧੂ ਕਿੱਥੇ ਵਧੀਆ ਕਿੱਥੇ ਨੇ, ਕਨੈਕਸ਼ਨ ਦੇ ਦੇਣ ਸਰਕਾਰਾਂ ਤਾਂ ਵਧੀਆ ਨੇ।
ਦੇਖੋ ਕਦੇ ਉਹ ਵੀ
ਜਿਹੜੀ ਚੀਜ਼ ਚਾਹੀਦੀ ਹੈ ਸਰਕਾਰਾਂ ਉਹ ਨਹੀਂ ਨਾ ਦਿੰਦੀ ਹੈਗੀ। ਆਹ ਬਿਜਲੀ ਬੁਜਲੀ ਦਾ ਕੀ ਹੈ, ਇਹ ਤਾਂ ਜਿੰਨੀ ਬੰਦਾ ਖਰਚੂਗਾ ਉਨੀ ਉਹੀ ਹੋਊਗਾ।
ਜਦ ਆ ਸਮਾਂ ਨਹੀਂ ਰਿਹਾ ਬੰਦਾ ਉਹ ਵੀ ਨਹੀਂ ਰਹਿਣਾ, ਕਨੈਕਸ਼ਨ ਵੀ ਮਿਲਣਗੇ ਕਦੇ।
ਕਨੈਕਸ਼ਨ ਵੀ ਮਿਲਣਗੇ, ਗੱਲ ਤਾਂ ਸਹੀ ਸਮਾਂ ਹਾਂ, ਬਿਜਲੀ ਦੇ ਮੋਟਰਾਂ ਦੇ ਕਨੈਕਸ਼ਨ ਬਹੁਤ ਜ਼ਰੂਰੀ ਨੇ।
ਸਮਾਂ ਬਦਲਦਾ ਹੀ ਆਉਂਦਾ। ਕਦੇ ਆਪਾਂ ਨੂੰ ਪਤਾ ਸੀ ਵੀ ਘਰਾਂ ਦੇ ਬਿੱਲ ਮਾਫ ਹੋਣਗੇ? ਕਦੇ ਵੀ ਕਿਸੇ ਬੰਦੇ ਨੇ ਸੋਚਿਆ ਸੀ? ਹੈਂ?
ਆ ਸਰਦੀਆਂ 'ਚ ਚੱਲਦਾ ਕੀ ਆ ਹੁਣ ਕਾਹਦੀ ਯੂਨਿਟ ਆਉਣੀ ਆ।
ਕੋਈ ਚਲੋ ਠੰਡ ਹੁਣ ਤਾਂ ਫਿਰ ਠੰਡ ਨਾਲ ਕਣਕ ਵਧੀਆ ਹੋਣੀ ਆ।
ਠੰਡ ਬਹੁਤ ਠੰਡੀ ਹਵਾ ਚੱਲਦੀ ਆ। ਚਲੋ ਜੀ, ਦੇਖੋ ਕਿ ਕਿੰਨਾ ਕਿੰਨਾ ਸਕੂਲ ਦੇ ਵਿੱਚ ਇੱਕਣ ਫੀਸ ਭਰੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੀਆਂ ਭੈਣਾਂ।
ਚਲੋ ਹੁਣ ਜਿਨ੍ਹਾਂ ਦੇ ਗੁੱਲੀ ਡੰਡੇ ਨਹੀਂ ਮਰਿਆ ਧੁੱਪ ਨਾਲ,
ਇੱਕ ਇੱਕ ਸਕੂਲ ਰੋਟੀ ਟੀਚਰਾਂ ਨੂੰ ਰੋਟੀ ਕੌਣ ਕੌਣ ਲੈ ਕੇ ਜਾਂਦਾ ਸੀ? ਮੈਂ ਆਪਦੇ ਟੀਚਰਾਂ ਨੂੰ ਰੋਟੀ ਬੜੀ ਖਿਲਾਈ ਆ।
ਹੁਣ ਨਹੀਂ ਕੋਈ ਲੈ ਕੇ ਜਾਂਦਾ।
ਔਰ ਉਦੋਂ ਦੇ ਸਮੇਂ 'ਚ ਟੀਚਰ ਰੋਟੀ ਖਾ ਲੈਂਦੇ ਹੁੰਦੇ ਸੀ। ਸਾਡੇ ਆਹ ਸ਼ਰਾਬੀ ਮਾਸਟਰ ਨੂੰ ਰੋਟੀ ਬਹੁਤ ਜਾਂਦੀ ਹੁੰਦੀ ਸੀਗੀ। ਥਾਲ 'ਚ ਉਹਨੇ ਮਤਲਬ ਖੜੀ ਕਰ ਲੈਣਾ ਹਨਾ, ਮਤਲਬ ਕਲਾਸ 'ਚ ਬੱਚਿਆਂ ਨੂੰ ਖੜੇ ਕਰਨਾ। ਮੈਨੂੰ ਕਹਿੰਦਾ ਹੁੰਦਾ, ਚੱਲ ਲੰਬੜਾਂ ਦੀਆਂ ਕੁੜੀਆਂ ਰੋਟੀ ਲੈ ਕੇ ਕਰੋ। ਅਸੀਂ
ਹਾਂ, ਉਹ ਵੀ ਪਤਾ ਵੀ ਉਹ ਸਾਗ ਸੁਗ ਬਣਿਆ ਉਹ ਘਿਓ ਘਿਓ ਚੰਗਾ, ਇਹਨਾਂ ਦੇ ਮੱਖਣੀ ਮੁੱਖਣੀ ਲੱਸੀ ਆ।
ਹਾਂ ਹਾਂ, ਮੰਮੀ ਨੇ ਥਾਲ 'ਚ ਪਾ ਕੇ ਰੋਟੀ ਉੱਤੇ ਹਨਾ, ਉਹ ਜਿਹੜੇ ਆਪਣੇ ਜਿਹੜੇ ਉਹ ਬੁਣੇ ਹੋਏ ਹੁੰਦੇ ਰੁਮਾਲ ਹੁੰਦੇ ਆ, ਬੁਣੇ ਹੋਏ ਹੁੰਦੇ ਨੀ, ਕੱਢੇ ਹੋਏ ਜਾਂ ਬੁਣੇ ਹੋਏ ਰੁਮਾਲ, ਉਹ ਉੱਤੇ ਦੇ ਕੇ ਥਾਲ ਦੇ ਮੰਮੀ ਨੇ ਮੈਨੂੰ ਰੋਟੀ ਦੇ ਕੇ, ਮੈਂ ਨਾਲ ਆਪਦੀ ਸਹੇਲੀ ਲੈ ਆਉਣੀ ਇੱਕ ਹਨਾ।
ਆ ਲੱਸੀ ਲੁੱਸੀ ਦੇ ਦੇਣੀ।
ਮਾਸਟਰ ਨੂੰ ਰੋਟੀ ਜੱਗ ਦੇ ਵਿੱਚ ਲੱਸੀ ਲੈ ਕੇ ਜਾਣੀ, ਨਾਲ ਦਹੀਂ, ਸਾਗ ਵਿੱਚ ਮੱਖਣੀ। ਮੈਂ ਕਿਹਾ ਵੀ ਸ਼ਰਾਬੀ ਦੀ ਓ ਸੇਵਾ ਕਰੀ ਗਏ, ਸਾਰਾ ਪਿੰਡ ਸ਼ਰਾਬੀ ਦੀ ਓ ਸੇਵਾ ਕਰੀ।
ਹੁਣ ਇੱਥੇ ਪਰਮ ਦਾ ਮਾਸਟਰ ਆਇਆ ਸੀ, ਅਸੀਂ ਉਹਨੂੰ ਲੱਸੀ ਪਿਲਾ ਤੀ।
ਹਾਏ ਉਹ ਲੱਸੀ ਬਾਹਲੀ ਮੈਂ ਆਹ ਪਰਮ ਕਹਿੰਦਾ ਸੀ, ਕਹਿੰਦਾ ਸਰ ਮਿਲੇ
ਉਦਣ ਸਾਨੂੰ ਬਾਜ਼ਾਰ 'ਚ ਮਿਲਿਆ, ਫੇਰ ਵੀ ਉਹਨੇ ਚੇਤੇ ਕੀਤਾ, ਕਹਿੰਦਾ ਨਹੀਂ ਕੋਈ ਜੀ ਪੁੱਛਦਾ ਨਹੀਂ।
ਲੱਸੀ ਵਾਲਾ, ਲੱਸੀ ਵਾਲਾ।
ਮੈਂ ਕਿਹਾ ਸਾਡਾ ਫਰਜ਼ ਆ, ਤੁਸੀਂ ਐਡੀ ਦੂਰੋਂ।
ਉਹ ਸਰ ਦਾ ਨਾਂ ਵੀ ਅਮਰਜੀਤ ਹੀ ਆ, ਮੇਰੇ ਵਾਲੇ ਮਾਸਟਰ ਦਾ ਨਾਂ ਵੀ ਅਮਰਜੀਤ ਹੈ ਤੇ ਪਰਮ ਵਾਲੇ ਦਾ ਵੀ।
ਚੱਲ ਕੋਈ ਚਲੋ।
ਇਹ ਜਿਹੜੇ ਫਿਰ ਸਾਨੂੰ ਸਰਕਾਰੀ ਸਕੂਲੇ ਟੀਚਰ ਮਿਲੇ ਨਾ, ਉਹ ਸਾਰੇ ਬਹੁਤ ਵਧੀਆ ਸੀਗੇ।
ਮਾਂ ਪਿਓ ਪੁੱਤ ਦੋਨੇ ਅਮਰਜੀਤ ਤੋਂ ਪੜ੍ਹ ਗਏ, ਵਧੀਆ ਪੜ੍ਹ ਗਏ।
ਵਧੀਆ। ਜਿਹੜੇ ਸਰਕਾਰੀ ਸਕੂਲ 'ਚ ਟੀਚਰ ਸੀਗੇ ਮੇਰੇ 6ਵੀਂ ਤੋਂ 10ਵੀਂ ਤੱਕ, ਉਹ ਟੀਚਰ ਸਾਰੇ ਬਹੁਤ ਵਧੀਆ ਸੀ ਸਾਰੇ ਹੀ। ਇੱਕ ਸਾਡੇ ਮਹਿੰਦਰ ਸਰ ਹੁੰਦੇ ਸੀ, ਮੈਂ ਮੇਰੇ ਮੈਡਮਾਂ ਮਾਸਟਰਾਂ ਨੂੰ ਇਹ ਸਾਰਿਆਂ ਨੂੰ ਮਿਲੇ ਹੋਏ ਨੇ।
ਮੈਂ ਵੀ ਆਪਣੇ ਮੈਡਮ ਮਾਸਟਰ ਨੂੰ ਤੈਨੂੰ ਪਿੰਡ ਮਿਲਾਇਆ।
ਮੈਂ ਵੀ ਮਿਲੀ ਹੋਈ ਹਾਂ ਇਹਨਾਂ ਦੀਆਂ ਮੈਡਮਾਂ ਨੂੰ, ਤੇ ਇਹ ਮੇਰੇ ਸਾਰੇ ਟੀਚਰਾਂ ਨੂੰ ਮਿਲੇ ਹੋਏ ਨੇ ਸਾਰਿਆਂ ਨੂੰ। ਹੁਣ ਇਹ ਤੁਸੀਂ ਪੁੱਛਿਓ ਵੀ ਕਿਵੇਂ ਮਿਲੇ ਨੇ, ਜੇ ਤੁਸੀਂ ਪੁੱਛੋਗੇ ਤਾਂ ਦੱਸ ਦਾਂਗੇ।
ਚਲੋ
ਸਾਰਿਆਂ ਨੂੰ ਮਿਲੇ ਹੋਏ ਨੇ। ਇੱਕ ਮਹਿੰਦਰ ਸਰ ਨੇ ਰਹਿ ਜਾਣਾ ਸੀ, ਉਹ ਉਹਨਾਂ ਨੂੰ ਉੱਥੇ ਮਿਲੇ ਆਪਾਂ ਆਉਂਦੇ ਹੋਏ ਹਨਾ, ਆਪਾਂ ਆਉਂਦੇ ਹੋਏ ਨੂੰ ਸਕੂਟਰ ਤੇ ਆਪਾਂ ਆਉਂਦੇ ਸੀ, ਆਪਾਂ ਨੂੰ ਉੱਥੇ ਮਜਾਲੀਆਂ ਪਿੰਡ ਮਿਲ ਗਏ ਸੀਗੇ।
ਟੋਟਲ ਉਹ ਜਦੋਂ ਆ ਉੱਥੇ ਜਗ ਜਗ
ਹਾਂ, ਉੱਥੇ ਮਿਲ ਗਏ ਸੀ। ਮੈਂ ਇਹਨਾਂ ਨੂੰ ਕਿਹਾ ਦੇਖੇ ਰੋਕ ਲਓ ਵੀ ਮੇਰੇ ਹਨਾ ਸਰ ਜਾਂਦੇ ਨੇ, ਇਹਨਾਂ ਨੇ ਰੋਕ ਲਿਆ ਨਾ, ਸਰ ਨੇ ਵੀ ਪਛਾਣ ਲਿਆ। ਉਹ ਜ਼ਿਆਦਾ ਮਸ਼ਹੂਰੀ ਹੁੰਦੀ ਸੀ ਭਾਈ ਲੰਬੜਾਂ ਦੀ ਕੁੜੀ ਕਰਕੇ। ਸਰ ਕਹਿੰਦੇ ਅੱਛਾ ਅੱਛਾ ਲੰਬੜਾਂ ਦੀ ਕੁੜੀ ਆ। ਐਂ। ਇੱਕ ਲੱਸੀ ਵਾਲਾ ਇਹਦਾ ਵੀ ਸਾਰਾ, ਉਹ ਵੀ ਬੜੀ ਯਾਦ ਕਰਦਾ ਲੱਸੀ ਤੇ ਦੋ ਗਲਾਸ।
ਥੱਲੇ ਰੱਖ ਦੇ।
ਕੋਈ ਬੰਦਾ ਬੈਠਾ ਸੀ ਮੇਰੇ ਨਾਲ, ਓਹੋ ਲੰਬੜ ਮੱਥੇ ਲੱਗ ਗਿਆ।
ਹੂੰ। ਅੱਛਾ, ਨਾਲੇ ਬੈਠਾ ਇਹ ਲੰਬੜਾ।
ਮੈਂ ਕਿਹਾ ਨਾਲੇ ਬੈਠਾ ਉਹ। ਇਹ ਫੇਰ ਕਹਿੰਦਾ ਨੋ ਨੋ ਏਦਾਂ ਦਾ ਨਹੀਂ ਹੈ ਗੱਲ ਬਾਤ।
ਮੈਂ ਸੱਚੀ ਗੱਲ ਆ ਵੀ ਲੰਬੜਦਾਰਾਂ ਨੂੰ ਮੱਥੇ ਨਹੀਂ ਲਾਈਦਾ ਹੈ।
ਸਾਡੇ ਦਾ ਲੰਬੜਦਾਰ ਰਾਹ ਚ ਲਿਟੀ ਜਾਂਦਾ ਸੀ, ਧਾਰ ਗੱਡੀ ਕਰਕੇ ਉਹਨੇ ਦਾਰੂ ਪੀ ਜਾਣੀ।
ਮੈਂ ਕਿਹਾ ਮੈਂ ਐ ਤਾਂ ਐਂ ਕਿਹਾ ਤੁਸੀਂ ਮੇਰੇ ਰੋਜ਼ ਮੱਥੇ ਲੱਗਦੇ ਹੋ ਸਵੇਰੇ ਸਵੇਰੇ, ਇਹ ਤਾਂ ਤੁਹਾਡਾ ਦਿਨ
ਮੈਂ ਹਾਂ ਇਹ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਲੰਬੜਾਂ ਦੀ ਕੁੜੀ ਆ, ਕਿ
ਆ ਲੈ ਫੜਾ ਲੈ ਜਾ।
ਇੱਥੇ ਹੀ ਰੱਖਦਾ ਸਿਸਟਮ, ਸਿਸਟਮ ਇੱਥੇ ਹੀ
ਲੰਬੜਾਂ ਦੀ ਕੁੜੀਆਂ ਮਾੜੇ ਹੁੰਦੇ ਆ ਲੰਬੜ।
ਲੰਬੜਾਂ ਦੀ ਕੁੜੀਏ ਗਰੀਬ ਦਿੱਤਾ ਮਾਰਨੀ।
ਰੱਖਦਾ। ਓਹੋ ਤੂੰ ਤਾਂ ਪਹਿਲਾਂ ਹੀ।
ਮੈਂ ਕੀ ਕਰਤਾ, ਜੇ ਕੋਈ ਹੋਰ ਹੁੰਦੀ ਮਾਰ ਕੇ ਵੀ ਢੋਲ 'ਚ ਪਾ ਜਾਂਦੀਆਂ ਨੇ ਅਗਲੀਆਂ, ਲੰਬੜਾਂ ਦੀ ਕੁੜੀ ਕਰਕੇ ਬਚ ਗਿਆ। ਆ ਦੇ ਲਾ, ਉਹ ਕਹਿੰਦਾ ਜਵੀਰਾ ਕਹਿੰਦਾ ਨੀਲੇ ਨੀਲੇ ਢੋਲ ਤੋਂ ਡਰ ਲੱਗਣ ਲੱਗ ਗਿਆ।
ਉਹ ਗਾਣਾ ਚੱਲਦਾ ਸੀ, ਗਾਣਾ ਆਇਆ ਤੀ ਇਹ ਲੰਬੜਾਂ ਦੀ ਕੁੜੀਏ ਦਿੱਤਾ ਮਾਰਨੀ।
ਆਹੋ ਗਾਣਾ ਲੰਬੜਾਂ ਦੀ ਕੁੜੀ ਏ ਗਰੀਬ ਦਿੱਤਾ ਮਾਰਨੇ। ਹਾਂ,
ਭਾਈ ਮਿਲ ਗਈ ਲੰਬੜਾਂ ਦੀ ਕੁੜੀ।
ਤੁਹਾਨੂੰ ਪਤਾ ਸੀ? ਮੈਨੂੰ ਕਿਹੜਾ ਪਤਾ ਸੀ।
ਕੋਈ ਪਤਾ ਨਹੀਂ ਤੀਗਾ ਜਦ
ਇਹ ਪਤਾ ਨਹੀਂ ਕੀ ਰਾਤ ਪਤਾ ਨਹੀਂ ਕੀ ਕਹਿੰਦੇ ਸੀਗੇ, ਕਹਿੰਦੇ ਲੰਬੜਾਂ ਦੀ ਕੁੜੀ ਹੈ। ਮੈਂ ਕਿਹਾ ਫਿਰ ਬਾਬੇ ਕੀ ਹੁੰਦੇ ਨੇ? ਇਹ ਬਾਬੇ ਨੇ।
ਸੰਜੋਗ ਜਾਂ ਜੁੜਦੇ ਨੇ, ਕੋਈ ਕਿਸੇ ਨੂੰ ਪਤਾ ਨਹੀਂ ਵੀ ਜੀਵਨ ਸਾਥੀ ਕਿਹੋ ਜਿਹਾ। ਇਹ ਤਾਂ ਹੁਣ ਤਾਂ ਇੱਕ ਨਵਾਂ ਰਿਵਾਜ ਆ, ਪਹਿਲਾਂ ਕੁੜੀ ਦੇਖਣ ਜਾਓ, ਫਿਰ ਮੁੰਡਾ ਦੇਖਣ ਜਾਓ, ਫਿਰ ਸ਼ਗਨ ਪਾਓ।
ਇਹ ਤਾਂ ਰਿਵਾਜ ਪੁਰਾਣਾ ਹੋ ਗਿਆ ਜਿਹੜਾ ਤੁਸੀਂ ਦੱਸਦੇ ਹੋ, ਇਹ ਤਾਂ ਬਹੁਤ ਪੁਰਾਣਾ।
ਹੈਂ। ਆਹੋ ਚੱਲ ਇਹ ਤਾਂ ਪੁਰਾਣਾ ਚਾਹੇ ਕੁਛ ਵੀ ਆ, ਪਹਿਲਾਂ ਜਾਣ।
ਹੁਣ ਤਾਂ ਪਹਿਲਾਂ ਕੁੜੀ ਮੁੰਡਾ 5-4 ਸਾਲ ਇਕੱਠੇ ਰਹਿ ਲੈਂਦੇ ਨੇ, ਫੇਰ ਘਰੇ ਦੱਸਦੇ ਨੇ।
ਉਹ ਜੇ ਕੁੜੀ ਮੁੰਡਾ ਦੇਖਦੇ ਇੱਕ ਦੂਜੇ ਨੂੰ ਪਛਾਣਦੇ ਤਾਂ ਹੀ ਇਕੱਠੇ ਰਹਿੰਦੇ ਨੇ।
ਹੂੰ। ਹਾਂ,
ਰਿਵਾਜ ਜਿਹਨੇ ਹੁਣ ਰੀਤੀ ਰਿਵਾਜਾਂ 'ਚ ਰਹਿੰਦਾ ਬੰਦਾ ਉੱਕਣੇ ਕਰਦਾ।
ਸਭ ਕੁਝ ਖਤਮ ਹੋਈ ਜਾਂਦਾ, ਪੁਰਾਣਾ ਤਾਂ ਸਾਰਾ ਕੁਝ ਹੀ ਖਤਮ ਹੋਈ ਜਾਂਦਾ।
ਹੁਣ ਆ ਗਿਆ ਨੈੱਟ ਦਾ ਜ਼ਮਾਨਾ।
ਹੁਣ ਆ ਗਿਆ ਇੰਟਰਨੈਟ।
ਨੈੱਟ ਹੁਣ 5 ਮਿੰਟਾਂ 'ਚ ਖਬਰ ਪਹੁੰਚ ਜਾਂਦੀ ਹੈ ਕਿਤੇ ਦੀ ਕਿਤੇ।
5 ਮਿੰਟ, 2 ਸਕਿੰਟ, 2 ਸਕਿੰਟ ਲੱਗਦੇ ਨੇ ਹੁਣ ਤਾਂ, 2 ਸਕਿੰਟ ਤੋਂ ਵੀ ਘੱਟ ਦਾ ਸਮਾਂ ਲੱਗਦਾ।
ਅੱਗੇ ਦੇਖ ਲਓ, ਇਹ ਦੇਖ ਲਓ।
ਨੈਟ ਆ ਇਹ, ਇੰਟਰਨੈਟ। ਚਾਹ 'ਚ ਮੱਖੀ ਡਿੱਗੂ ਆ, ਚਾਹ 'ਚ ਮੱਖੀ ਡਿੱਗਣ ਵਾਲਾ ਰਿਵਾਜ ਨਹੀਂ ਬਦਲਿਆ।
ਚੱਲ ਇਹ ਮੱਖੀ ਦਾ ਟਾਈਮ ਆ ਗਿਆ। ਹੁਣ ਧੁੱਪ ਨਿਕਲੂ, ਮੱਖੀਆਂ ਨੇ ਖਾ ਲੈਣਾ।
ਮੱਖੀ ਦਾ ਟਾਈਮ। ਜੇ ਕਿਤੇ ਸਾਡੇ ਸਕੂਲ ਦਾ ਜਿਹੜਾ ਮਾਸਟਰ ਸੀ ਉਹ ਥੋੜਾ ਜਿਹਾ ਵਧੀਆ ਹੁੰਦਾ ਨਾ, ਅੱਜ ਨੂੰ ਮੈਂ ਵੀ ਕੋਈ ਅਫਸਰ ਉਫਸਰ ਲੱਗੀ ਹੁੰਦੀ। ਹੁਣ ਉਹ ਰਿਟਾਇਰ ਹੋ ਜਾਂਦੀ ਹੈ ਨਾ।
ਹੁਣ ਵੀ ਆਪਾਂ ਅਫਸਰ ਹੀ ਆ।
ਹੁਣ ਆਪਦੀ ਜ਼ਿੰਦਗੀ ਦੇ ਆ।
ਕੀ ਕਰੀਏ ਹੁਣ ਕਰਮ ਨੇ।
ਹੁਣ ਜਿੱਥੇ ਨੌਕਰੀ ਲੱਗੇ ਆ, ਇੱਥੇ ਛੁੱਟੀ ਹੈ ਨਹੀਂ, ਕੋਈ ਛੁੱਟੀ ਨਹੀਂ, ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ, ਕੋਈ ਸਰਦੀ ਨਹੀਂ, ਕੋਈ ਗਰਮੀ ਨਹੀਂ ਹੈ।
ਕੋਈ ਨਾ, ਮੈਂ 32 ਤਰੀਕ ਨੂੰ ਤੈਨੂੰ ਮੈਂ ਛੁੱਟੀ ਕਰ ਦੂੰ।
ਨਾ ਕੋਈ ਪੇਮੈਂਟ ਆ,
32 ਤਰੀਕ ਨੂੰ ਕਰ ਦੂੰ।
ਨਾ ਕੋਈ ਪੇਮੈਂਟ ਆ। ਪੇਮੈਂਟ ਹੈਗੀ ਆ
ਪੇਮੈਂਟ ਲਾ ਦਾਂਗੇ 32 ਤਰੀਕ ਨੂੰ।
ਤੇਰੀ? 32 ਤਰੀਕ ਆਉਣੀ ਹੋਈ ਨਹੀਂ।
ਅੱਜ ਬੇਬੇ ਮਿਲੀ ਉਹ ਭਾਈ ਬੈਂਕ 'ਚ।
ਕਿਹੜੀ ਬੇਬੇ?
ਇੱਕ ਪਾਥੀਆਂ ਪੱਥ ਕੇ ਗਈ ਸੀ, ਕਹਿੰਦੀ ਠੀਕ ਆ, ਮੈਂ ਨਿਗਾਹ ਕਰਾਈ ਆ।
ਠੀਕ ਆ ਬੇਬੇ, ਫਿਰ ਕਹਿ ਦੇਣਾ ਤੀ, ਕਹਿ ਬੇਬੇ ਆਹ ਧੁੱਪਾਂ ਜੀ ਨਿਕਲਣ ਲੱਗਿਆ ਕਿ ਫਿਰ ਪਾਥੀਆਂ ਪੱਥਣੀਆਂ ਨੇ ਆਪਾਂ।
ਉਹ ਤਾਂ ਨਿਗਾਹ ਕਰਾਈ ਆ, ਕਹਿੰਦੀ ਬਣੀ ਨਹੀਂ ਕਹਿੰਦੀ ਨਾ।
ਨਿਗਾਹ ਬਣੀ ਨੀ?
ਉਹ ਤਾਂ ਠੰਡ 'ਚ ਐਡੀ ਦੂਰੋਂ ਕਿੱਥੇ, ਬਹੁਤ ਫਰਕ ਆ।
ਚੱਲ ਉਹੀ ਆ ਜਾਵੇ ਮਿਲਣ, ਤੁਰ ਨਹੀਂ ਆਉਣਾ ਉਹ ਤੇ ਨਾ ਵਿਚਾਰੀ ਤੇ ਦੂਰ ਆ। ਦੇਖਾਂਗੇ ਜੇ ਧੁੱਪਾਂ ਜੀ ਨਿਕਲੂਗੀ ਫਿਰ ਪਾਥੀਆਂ ਪੱਥਾਂਗੇ। ਹੁਣ ਤਾਂ ਨਿਕਲਣ ਲੱਗ ਗਈ ਧੁੱਪ। ਲੈ ਚਾਹ ਪੀ ਕੇ ਕਰੀਏ ਕੰਮ।
ਦੇਖੀ ਜਾਓ।
ਚਲੋ ਜੀ, ਗੱਲਾਂ ਬਾਤਾਂ ਨੇ ਸੱਚੀ ਉਹ ਨਹੀਂ ਤਿੰਨ ਰੰਗ ਸੱਚੀ ਨਹੀਂ ਲੱਭਦੇ ਹੈਗੇ, ਨਾ ਬਚਪਨ ਦੁਬਾਰਾ ਆਉਣਾ ਆ।
ਨਹੀਂ ਲੱਭਦੇ।
ਹੁਣ ਮੈਂ ਵੀਡੀਓ ਪਾਉਣੀ ਆ, ਜੇ ਕੋਈ ਮੇਰੀ ਸਹੇਲੀ ਮੇਰੀ ਵੀਡੀਓ ਦੇਖਦੀ ਵੀ ਹੋਊਗੀ, ਦੇਖ ਕੇ ਵੀ ਅਗਲੀ ਕਹਿ ਨਹੀਂ ਇਹ ਰੋਜ਼ ਕੀ ਪਾਈ ਜਾਂਦੀ ਹੈ, ਕਿਵੇਂ ਬੋਲੀ ਜਾਂਦੀ ਆ, ਐ ਕਹਿੰਦੀਆਂ ਹੋਣਗੀਆਂ ਨਾ।
ਕੀ ਪਤਾ ਕੰਮ ਆ ਆਪਣਾ।
ਉਹ ਵੀ ਆਪਦੀ ਆਪਦੀ ਜ਼ਿੰਦਗੀ 'ਚ ਮਸਤ ਹੋਣਗੀਆਂ ਕਈਆਂ ਨੇ।
ਇਹ ਅਸੀਂ ਇੱਧਰ ਨੂੰ ਢਲਣਾ ਸੀ, YouTube ਤੇ ਆਉਣਾ ਸੀਗਾ, ਭੈਣ ਭਾਈਆਂ ਦਾ ਪਿਆਰ ਮਿਲਣਾ ਸੀ।
ਹਰੇਕ ਬੰਦਾ ਆਪਦੀ ਆਪਦੀ ਲਾਈਫ 'ਚ ਹੋਣਾ।
ਹੈਂ, ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੈਨੂੰ ਵੀ ਲੋਕ ਇੰਨਾ ਪਸੰਦ ਕਰਨਗੇ ਮੇਰੇ ਭੈਣ ਭਾਈ। ਇਹ ਸੋਚ ਕੇ ਜਿੱਦਣ ਅਸੀਂ YouTube ਬਣਾਇਆ, ਸੋਚ ਕੇ ਚੱਲੇ ਸੀ ਵੀ ਮਨਾ ਇਹ ਪੰਗਾ ਤਾਂ ਲੈ ਲਿਆ। ਮੈਂ ਕਿਹਾ ਚੱਲ ਕੋਈ ਨਾ, ਮਹਾਰਾਜ ਤਾਂ ਨਾਲੇ ਆ, ਫੇਰ ਕੀ ਹੋ ਗਿਆ, ਚੱਲੀ ਜਾਣਾ।
ਕੁਛ ਨਹੀਂ ਹੁੰਦਾ, ਫੇਕ ਹੀ ਹੋ ਗਿਆ। ਦੁਨੀਆ ਪਾਉਂਦੀ ਆ, ਦੁਨੀਆ ਹੀ ਵੀਡੀਓ ਪਾਉਂਦੀ ਆ। ਜਿਹਨੂੰ ਚੰਗੀ ਲੱਗਦੀ ਆ ਦੇਖ ਲਓ, ਜਿਹਨੂੰ ਨਹੀਂ ਚੰਗੀ ਲੱਗਦੀ।
ਇੱਕ ਤਰੀਕਾ ਆਇਆ ਕੰਮ ਕਰਨ ਦਾ, ਹੈਂ, ਇੱਕ ਗੱਲਬਾਤ ਕਰਨ ਦਾ ਤਰੀਕਾ ਆਇਆ। ਚਲੋ ਪਰਮਾਤਮਾ।
ਇੱਕ ਤੁਹਾਨੂੰ ਫੇਰ ਕਿਸੇ ਹੋਰ ਕਿਸੇ ਵੀਡੀਓ 'ਚ ਦੱਸਾਂਗੇ, ਆਪਣੀ ਵੀਡੀਓ ਲੰਬੀ ਹੋ ਜਾਣੀ ਹੈ। ਇੱਕ ਸਾਡੇ ਘਰੇ ਇੱਕ ਬੰਦਾ ਆਇਆ ਸੀ, ਉਹ ਵੀ ਮੈਨੂੰ ਬਹੁਤ ਕਿੱਸੇ ਨੇ ਮੇਰੇ ਕੋਲ ਇਹਨਾਂ ਦੇ ਖਿਲਾਫ, ਮੈਂ ਸੁਣਾ ਸਕਦੀ ਹਾਂ। ਇੱਕ ਵਾਰੀ ਉਹ ਜਿਹੜੀ ਹੁੰਦੀਆਂ ਨੀ ਕੀ ਆ, ਤੇ ਧੁੱਪ ਪਈ ਜਾਂਦੀ ਹੈ ਮੇਰੇ, ਉਹ ਸ਼ੈਂਪੂ 'ਚ ਵੇਚਣ ਵਾਲੀਆਂ ਨਹੀਂ ਹੁੰਦੀਆਂ, ਲੋਕ ਉਹਨਾਂ ਤੋਂ ਡਰਦੇ ਨੇ ਵੀ ਉਹ ਅੰਦਰ ਮਾਰ ਜਾਣਗੀਆਂ, ਤੁਹਾਨੂੰ ਕੁਛ ਕਰ ਜਾਣਗੀਆਂ। ਆਹ ਬੰਦੇ ਨੇ ਮੇਰੇ ਸਰਾਣੇ ਬਿਠਾਤੀ ਤੀ ਲਿਆ ਕੇ। ਅਗਲੇ ਇਹਦੀ ਸਾਰੀ ਸਟੋਰੀ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗੀ ਮੈਂ। ਅੰਦਰ ਬਿਠਾਤੀ ਤੇ ਲਿਆ ਕੇ, ਮੈਨੂੰ ਪੂਰਾ ਖਤਰਾ ਪੈਦਾ ਕਰਤਾ ਸੀ ਆਹ ਬੰਦੇ ਨੇ।